ਜਦੋਂ ਤੁਸੀਂ ਚੌੜੀ ਪੱਤੀ ਵਾਲੇ ਤੇ ਗੁੱਲੀ ਡੰਡੇ ਵਾਲੇ ਪਹਿਲਾ ਪਾਣੀ ਲੱਗਣ ਤੋਂ ਬਾਅਦ 30 ਤੋਂ 35 ਦਿਨ ਤੇ ਨਦੀਨ 2 ਤੋਂ 4 ਪੱਤਿਆਂ ਦੀ ਸਟੇਜ ਤੇ ਹੋਣ 160 ਗ੍ਰਾਮ 150 ਲੀਟਰ ਪਾਣੀ ਦੇ ਵਿੱਚ ਕਰ ਦਿਓ ਰਿਜ਼ਲਟ ਤੁਹਾਨੂੰ ਜਿਹੜੇ ਹੈਗੇ ਸ਼ਾਨਦਾਰ ਮਿਲਣਗੇ ਇਹਦੂ ਬਿਨਾ ਇੱਕ ਟੈਕਨੀਕਲ ਹੈ ਕਲਡੀਨੋ ਸੌਰੀ ਸਲਫਰ ਸਲਫਰਨ ਪਲਸ ਮੈਟ੍ਰਿਕ ਸਲਫਰ ਉਹਨਾਂ ਜਿਹੜਾ ਤੁਸੀਂ ਟੋਟਲ ਮਾਰਕ ਪਾਵਰ ਦੇ ਨਾਂ ਤੇ ਉਹਦਾ 75 ਵਟ ਜੀ ਇਹ ਬਹੁਤ ਜਿਹੜਾ ਹੈਗਾ ਕਾਫੀ ਕਿਸਾਨ ਵੀ ਵਰਤਦੇ ਆ ਪਰ ਇਹ ਵੀ ਜਿੱਥੇ ਤੁਸੀਂ ਲਗਾਤਾਰ ਵਰਤਦੇ ਹੋ ਰਿਜ਼ਲਟ ਨਹੀਂ ਤੁਹਾਨੂੰ ਮਿਲੂਗਾ 1 ਸਾਲ ਵਰਤ ਕੇ ਅਗਲੇ ਸਾਲ ਟੈਕਨੀਕਲ ਚੇਂਜ ਕਰੋ 1 ਸਾਲ ਤੁਸੀਂ ਸਲਫੋਸਲਫਿਰੋਨ ਪ੍ਰਥਮ ਮੈਟ ਸਲਫਿਰੋਨ ਵਰਤ ਲਓ ਦੂਜੇ ਸਾਲ ਮੀਜ਼ੋਸਲਫਿਰੋਨ ਪਲੱਸ ਆਈਡੋਸਲਫਿਰੋਨ ਵਰਤ ਲਓ ਮਤਲਬ ਇੱਕ ਸਾਲ ਟੋਟਲ ਵਰਤੋ ਐਸਾ ਇੱਕ ਸਾਲ ਟ੍ਰਾਂਟੋਸ ਵਰਤ ਲਓ ਇੱਕ ਸਾਲ ਕੋਡ ਪਲੱਸ ਵਰਤੋ ਇੱਕ ਸਾਲ ਸ਼ਗਣੇ ਕੀ ਕਰ ਮਤਲਬ ਇਸ ਤਰ੍ਹਾਂ ਅਦਲ ਬਦਲ ਕੇ ਆਪਾਂ ਨੂੰ ਕਰਨਾ ਚਾਹੀਦਾ ਟੋਟਲ ਆਪਾਂ ਟੋਟਲ ਜਾਂ ਲੀਡਰ ਮੀਜ਼ੋਸਲਫਿਰੋਨ ਆਪਣੀ ਸੋਰੀ ਸਲਫੋਸਲਫਿਰੋਨ ਟੈਕਨੀਕਲ ਆ ਜਿਹੜਾ ਤੇ ਸਲਫੋਸਲਫਿਰੋਨ ਪਲੱਸ ਮੈਟਸਲਫਿਰੋਨ ਮਤਲਬ ਲੀਡਰ ਸਫਲ ਐਸਐਫ10 ਜਾਂ ਜਿਹੜੀ ਟੋਟਲ ਮਾਰਕ ਪਾਵਰ A ਟੈਕਨੀਕਲ ਆਪਾਂ ਉਸ ਖੇਤ ਚ ਨਹੀਂ ਵਰਤਨੇ ਜਿੱਥੇ ਆਪਾਂ ਅਗਲੇ ਸੀਜ਼ਨ ਚ ਚਰੀ ਜਾਂ ਮੱਕੀ ਦੀ ਬਿਜਾਈ ਕਰਨੀ ਆ ਜਿੱਥੇ ਚਰੀ ਜਾਂ ਮੱਕੀ ਤੁਸੀਂ ਬੀਜਣੀ ਆ ਜੇ ਇੱਥੇ ਆਪਾਂ ਇਹ ਵਰਤ ਲੈਨੇ ਆ ਸਲਫੋ ਸਲਫਰੋਨ ਗਰੁੱਪ ਟੋਟਲ ਜਾਂ ਲੀਡਰ ਵਗੈਰਾ ਸਫਲ ਸੇਫ 10 ਮਾਰਕ ਪਾਵਰ ਤਾਂ ਉੱਥੇ ਫਿਰ ਆਪਾਂ ਨੂੰ ਜਿਹੜੀ ਚਾਰਾ ਆਪਣਾ ਮੱਕੀ ਦਾ ਹੋਵੇ ਚਾਹੇ ਜਵਾਰ ਹੋਵੇ ਚਰੀ ਤਾਂ ਉੱਥੇ ਆਪਾਂ ਨੂੰ ਵਾਧਾ ਨਹੀਂ ਮਿਲਣਾ ਇਸ ਕਰਕੇ ਉੱਥੇ ਇਹ ਸਪਰੇਅ ਕਰਨ ਤੋਂ ਗਰੇਜ ਕਰਾਜੇ ਡੋਜ ਇਹਦੀ ਟੋਟਲ ਦੀ 16 ਗ੍ਰਾਮ ਆ ਤੇ ਜਿਹੜੀ ਲੀਡਰ ਤੁਹਾਨੂੰ ਪਤਾ ਕਿ 13 ਗ੍ਰਾਮ ਪੈਂਦੀ ਸਲਫੋਸਲਫਿਰਨ ਤਾਂ ਇਹ ਵੀ ਉਹੀ 30 ਤੋਂ 35 ਦਿਨ ਤੇ